ਉਹ ਚੰਨ ਦੀ ਡਿਮਾਂਡ ਹੋ ਗਈ ਘੱਟ ਗੋਰੀਏ, ਤੇਰੇ ਅੱਗੇ ਤਾਰੇ ਫਿੱਕੇ ਹੋ ਗਏ 60 ਗੋਰੇ। ਤੇਰੇ ਹੁਸਨ ਨੇ ਕਰ ਦਿੱਤੇ ਤੈਅ ਨੀ ਗੱਲਾਂ ਬਸ ਦੋ ਮਿੱਠੀਏ, ਇੱਕ ਤੂੰ ਤੇ ਦੂਜਾ ਬਿੱਲੋ ਮੈਂ, ਗੱਲਾਂ ਬਸ ਦੋ ਮਿੱਠੀਏ।
ਮੇਰੀ ਗੱਲ ਸੁਣੋ, ਇੰਗਲਿਸ਼ ਵਾਲੀ ਮੈਡਮ ਨਾ ਸ਼ੁਰੂ ਤੋਂ ਹੀ ਸਾਡੀ ਨਾ ਬਣਦੀ ਨਹੀਂ ਸੀ।
So tell your experience.
ਨਹੀਂ,
Yes.
ਬਿਲਕੁਲ। ਅਸੀਂ ਜਿਵੇਂ ਕਹਿੰਦੇ ਨਾ ਵੀ ਜਦੋਂ ਕਹਿੰਦੇ ਨੇ ਪ੍ਰਾਹੁਣਾ ਜਿਹੜਾ ਹੈਗਾ ਜਦੋਂ ਵੀ ਘਰੇ ਵੜਦਾ ਹੈ ਨਾ, ਕਹਿੰਦੇ ਵੀ ਦੂਰੀ ਪਰ ਲੱਗ ਜਾਂਦਾ, ਫਿਰ ਬੰਦਾ ਕਹਿੰਦਾ ਯਾਰ ਹੁਣ ਨਾ ਪ੍ਰਾਹੁਣੇ ਦੀ ਖਾਤਰਦਾਰੀ ਨਾ ਉਸ ਤਰੀਕੇ ਨਾਲ ਹੀ ਕਰਨੀ ਪੈਣੀ। ਉਹ ਸਾਡੇ ਪੰਜਾਬੀਆਂ 'ਚ ਅਕਸਰ ਹੀ ਹੁੰਦਾ, ਜਦੋਂ ਪ੍ਰਾਹੁਣੇ ਉਦੋਂ ਕਹਿੰਦੇ ਨੇ ਜਿਹੜੀ ਮੁਰਗੀ ਹੁੰਦੀ ਜਿਹੜੀ ਜ਼ਿਆਦਾ ਬੋਲਦੀ, ਕਹਿੰਦੇ ਅੱਜ ਇਹ।
ਜੀ। ਆ ਉਹਨੂੰ ਵੀ ਪਹਿਲਾਂ ਤਲਦੇ ਆ। ਸਾਡੇ ਕਲਚਰ ਦੇ ਵਿੱਚ ਮੈਨੂੰ ਲੱਗਦਾ ਇੰਡੀਅਨ ਕਲਚਰ ਦੇ ਵਿੱਚ ਪ੍ਰਾਹੁਣੇ ਦੀ ਬਹੁਤ ਵੱਡੀ ਇੱਕ ਅਹਿਮੀਅਤ ਆ। ਮੈਨੂੰ ਲੱਗਦਾ ਕਿ ਆਪਣੇ ਤਾਂ ਇੱਥੇ ਵਿਆਹਾਂ 'ਚ ਵੀ ਕਹਿੰਦੇ ਕਿ ਜੇ ਪ੍ਰਾਹੁਣਾ ਖੁਸ਼ ਆ ਤਾਂ ਵਿਆਹ ਸਫਲ ਆ।
ਤੇ ਭਾਜੀ ਇੰਨੀ ਫਿੱਟ ਜੀ ਰਹਿਣ ਵਾਸਤੇ ਸਾਨੂੰ ਵੀ ਦੱਸੋ ਯਾਰ, ਸਾਡੇ ਤਾਂ ਢਿੱਡ 'ਚ ਨਿਕਲਣ ਲੱਗ ਗਏ।
ਭਾਜੀ ਕਿੱਥੇ ਫਿਰ ਠੀਕ ਆ ਤੁਸੀਂ?
ਨਹੀਂ, ਮੈਂ ਤਾਂ ਹੁਣ ਜਾ ਘਟਾਇਆ। ਸਾਡੇ ਕਈ ਬੰਦੇ ਜੇ ਕਹਿੰਦੇ ਸੀ ਭਾਜੀ ਨੂੰ ਪੁੱਛੋ।
ਭਾਜੀ ਰਹਿਣ ਦਿਓ, ਠੀਕ ਆ, ਬੜਾ ਔਖਾ ਔਖਾ ਹੀ ਕੰਮ ਆ, ਮਤਲਬ ਕਿ ਬਹੁਤ ਮਜ਼ਾ ਆਇਆ।
ਭਾਜੀ ਜਿਵੇਂ ਪਿੰਡਾਂ 'ਚ ਆਪਣੇ ਜਦੋਂ ਸ਼ੂਟਿੰਗ ਆ ਜਾਏ ਤਾਂ ਕਹਿੰਦੇ ਨੇ ਸੱਤਾਂ ਪਿੰਡਾਂ ਦੇ ਕਹਿੰਦੇ ਜਵਾਕ ਇਕੱਠੇ ਹੋ ਕੇ, ਕਹਿੰਦੇ ਗੋਰੇ ਵੀ ਫਿਰ ਇਕੱਠੇ ਹੋਏ ਸੀ ਜਦੋਂ ਤੇ ਸ਼ੂਟਿੰਗ ਚੱਲਦੀ।
ਮੈਨੂੰ ਲੱਗਦਾ ਉੱਥੇ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ ਦੇਖਣ ਦਾ।
ਅੱਛਾ, ਜਿਵੇਂ ਕਹਿੰਦੇ ਨਾ ਵੀ ਗੋਰੇ ਪੰਜਾਬ 'ਚ ਲੈ ਆਂਦੇ, ਗੋਰਿਆਂ ਦੀ ਜਿਹੜੀਆਂ ਫਿਲਮਾਂ ਵਿੱਚ ਵੀ ਪੰਜਾਬ ਵਿੱਚ ਫਿਲਮਾਂ 'ਚ ਲੈ ਗਏ।
ਦੇਖੋ ਹੁਣ ਤਾਂ ਗਲੋਬਲੀ ਇੰਨਾ ਵਧੀਆ ਹੋ ਗਿਆ ਕਿ ਇਹ ਲੋਕ ਵੀ ਇੰਜੋਏ ਕਰਦੇ ਆ।
ਹਾਂ ਹਾਂ, ਇਕੱਠੇ ਕਰਦੇ।
ਪੰਜਾਬੀ ਬੋਲੀ ਹੁਣ ਬਹੁਤ ਜ਼ਿਆਦਾ ਸਪਰੈਡ ਹੋ ਰਹੀ ਆ।
ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। Parahuna 2 ਪੰਜਾਬੀ ਵੱਡੀ ਜਿਹੜੀ ਫਿਲਮ ਹੈ ਉਹ 29 ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਸਾਡੇ ਨਾਲ ਉਹਨਾਂ ਦੀ ਸਟਾਰ ਕਾਸਟ ਹੈ। ਸਭ ਤੋਂ ਸਾਡੇ ਨਾਲ ਅਦਿੱਤੀ ਜੀ ਨੇ, Ranjit Bawa ਜੀ ਨੇ, ਤਾਰਾ ਜੀ ਤੇ ਅਜੇ ਹੁੱਡਾ।
Thank you ਭਾਜੀ, thank you so much ਭਾਜੀ।
ਸਭ ਤੋਂ ਤਾਂ ਸਾਡੇ ਜਿਹੜੇ ਅੱਜ Parahuna 2 ਦੇ ਸਾਡੇ ਵੱਡੇ ਪ੍ਰਾਹੁਣਾ ਤੇ ਇਹੀ ਨੇ, ਜਿਹੜੇ ਵੱਡੇ ਪ੍ਰਾਹੁਣੇ ਇਹੀ ਨੇ।
ਵੱਡੇ ਪ੍ਰਾਹੁਣੇ ਹੀ ਆ ਤੁਹਾਡੇ, ਬਿਲਕੁਲ।
ਤੇ ਹੋਰ ਸੁਣਾਓ ਮੈਡਮ, ਠੀਕ ਠਾਕ ਜੀ? ਹੋਰ ਭਾਜੀ ਠੀਕ ਠਾਕ ਹੈ?
ਚੜ੍ਹਦੀ ਕਲਾ ਭਾਈ, ਬੱਲੇ ਬੱਲੇ।
Madam, how are you?
I'm good, thank you.
ਹੋਰ ਭਾਜੀ ਠੀਕ ਠਾਕ? ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ, ਫਿਲਮ ਸਾਰੀ ਬਾਹਰ ਸ਼ੂਟ ਹੋਈ ਹੈ ਕਿ ਆਪਣੇ ਪੰਜਾਬ 'ਚ ਹੀ ਹੋਈ ਹੈ ਜੀ? Ranjit Bawa ਜੀ ਤੁਹਾਨੂੰ।
ਅੱਛਾ, ਮੈਂ ਕਿਹਾ ਸ਼ਾਇਦ ਇੱਧਰੋਂ ਸ਼ੁਰੂ ਹੋਣਾ।
ਹਾਂਜੀ
ਭਾਜੀ ਇੱਥੇ ਵੀ ਜ਼ਿਆਦਾ, ਇੱਥੇ ਵੀ ਕਾਫੀ ਸ਼ੂਟ ਹੋਈ ਆ, 40% ਇੱਥੇ ਸ਼ੂਟ ਹੋਈ ਆ, ਬਾਕੀ 60% ਉੱਥੇ ਸ਼ੂਟ ਹੋਈ ਆ ਯੂਕੇ
ਬਿਲਕੁਲ। ਜੇਕਰ ਅਸੀਂ ਫਿਲਮ ਦੀ ਸ਼ੁਰੂਆਤ ਕਰੀਏ, ਜਿਹੜਾ ਫਿਲਮ ਦੇ ਸ਼ੁਰੂਆਤ 'ਚ ਜਿਹੜਾ ਗਾਣਾ ਚੱਲਦਾ ਹੈ ਉਹ ਇੱਕ ਵਾਰੀ ਐਂ ਲੱਗਦਾ ਜਿਵੇਂ ਨਾ ਰੂਹਾਂ ਨਾਲ ਹੀ ਮੇਲ ਹੋ ਜਾਂਦਾ ਗਾਣੇ ਨਾਲ।
ਜੀ।
ਤੇ ਅਸੀਂ ਚਾਹਾਂਗੇ ਉੱਥੋਂ ਹੀ ਸ਼ੁਰੂਆਤ ਕਰਕੇ ਫਿਰ ਆਪਾਂ ਹਾਸੇ ਦੀ ਗੱਲਾਂ ਸ਼ੁਰੂ ਕਰਦੇ ਹਾਂ।
ਬੁੱਲਾਂ ਚੋਂ ਪਤਾਸੇ ਤੇਰੇ ਕਿਰਦੇ ਨੀ, ਖੜ ਮੈਨੂੰ ਚੱਕ ਲੈਣ ਦੇ। ਜੈਲਸੀ ਕਿਉਂ ਫੁੱਲ ਤੇਥੋਂ ਕਰਦੇ, ਰਕਾਨੇ ਮੈਨੂੰ ਪੁੱਛ ਲੈਣ ਦੇ। ਉਹ ਚੰਨ ਦੀ ਡਿਮਾਂਡ ਹੋ ਗਈ ਘੱਟ ਗੋਰੀਏ, ਤੇਰੇ ਅੱਗੇ ਤਾਰੇ ਫਿੱਕੇ ਹੋ ਗਏ 60 ਗੋਰੇ। ਤੇਰੇ ਹੁਸਨ ਨੇ ਕਰ ਦਿੱਤੇ ਤੈਅ ਨੀ ਗੱਲਾਂ ਬਸ ਦੋ ਮਿੱਠੀਏ, ਇੱਕ ਤੂੰ ਤੇ ਦੂਜਾ ਬਿੱਲੋ ਮੈਂ, ਗੱਲਾਂ ਬਸ ਦੋ ਮਿੱਠੀਏ।
ਇਹ ਮਿੱਠੀ ਕਿਹੜੀ ਵਾਸਤੇ ਗਾਇਆ, ਗੋਰੀ ਵਾਸਤੇ ਗਾਇਆ ਕਿ ਆਪਣੇ ਪੰਜਾਬੀ ਵਾਸਤੇ ਗਾਇਆ?
ਸਾਰੀਆਂ ਹੀ ਮਿੱਠੀਆਂ ਭਾਜੀ,
ये फिल्म ਵਾਸਤੇ।
ਅੱਛਾ
ਗੱਲਾਂ ਬਸ ਦੋ ਮਿੱਠੀਏ।
ਅੱਛਾ।
ਕੋਈ ਵੀ ਸਭ ਦੀ ਆਪਣੀ ਆਪਣੀ ਜਿੱਦ। ਇਹ ਗਾਣਾ ਅਸੀਂ ਸਾਰਿਆਂ ਲਈ ਗਾਇਆ, ਤੁਸੀਂ ਵੀ ਲਾ ਸਕਦੇ ਹੋ ਜਿਹੜੀ ਕੋਈ ਤੁਹਾਡੀ ਮਿੱਠੀ ਹੋਈ
ਹੂੰ, ਸਾਡੀ ਮਿੱਠੀ ਤੁਹਾਨੂੰ ਪੱਕੀ ਹੈਗੀ ਹੈ।
ਉਹਦੇ ਲਈ। ਤੇ ਭਾਜੀ ਗਾਣਾ ਹੀ ਪੱਕੀਆਂ ਲਈ ਹੈ, ਇਹ ਪੱਕੀਆਂ ਮਿੱਠੀਆਂ ਲਈ ਗਾਣਾ।
ਪੱਕੀਆਂ ਲਈ ਹੈ। ਅੱਛਾ, ਕੱਚੀਆਂ ਲਈ ਨਹੀਂ ਹੈਗਾ।
ਗੱਲਾਂ ਬਸ ਦੋ ਮਿੱਠੀ ਹੈ, ਤੁਸੀਂ ਸੁਣਿਆ ਨਹੀਂ?
ਹਾਂ, ਗੱਲਾਂ ਬਸ ਦੋ ਮਿੱਠੀ। ਤੇ ਅਦਿੱਤੀ ਜੀ, ਤੁਸੀਂ ਪਹਿਲਾਂ ਵੀ ਬੜੀਆਂ ਜ਼ਬਰਦਸਤ ਜਿਹੜੀਆਂ ਹਾਸੇ ਵਾਲੀਆਂ ਫਿਲਮਾਂ ਕੀਤੀਆਂ ਨੇ, ਲੋਕ ਤੁਹਾਡੇ ਬੜੇ ਫੈਨ ਹੈਗੇ ਨੇ, ਤਾਂ ਇਹ ਵੀ ਪੂਰੀ ਹਾਸੇ ਦੇ ਨਾਲ ਜੁੜੀ ਹੋਈ ਫਿਲਮ ਹੈਗੀ ਹੈ।
ਹਾਂਜੀ, ਇਹ ਕਾਫੀ ਐਂਟਰਟੇਨਿੰਗ ਫਿਲਮ।
ਬਿਲਕੁਲ। ਸਾਡੇ ਨਾਲ ਅੱਜ ਸਾਡੀ ਭਾਜੀ, ਇੱਕ ਮੇਰੇ ਇੱਧਰ ਮੂੰਹ ਕਰੋ, ਮੇਰਾ ਨਾ ਇੰਗਲਿਸ਼ 'ਚ ਨਾ ਹੱਥ ਤੰਗ ਹੈ, ਜਿਵੇਂ ਕਹਿੰਦਾ
ਜੀ ਜੀ। ਮੈਂ
ਸਾਨੂੰ ਤੁਹਾਨੂੰ ਕਿਉਂ ਦੱਸ ਦੇਣਾ ਇਹ ਗੱਲ?
ਇੰਗਲਿਸ਼ ਵਾਲੀ, ਮੇਰੀ ਗੱਲ ਸੁਣੋ, ਇੰਗਲਿਸ਼ ਵਾਲੀ ਮੈਡਮ ਨਾ ਸ਼ੁਰੂ ਤੋਂ ਹੀ ਸਾਡੇ ਨਾਲ ਬਣਦੀ ਨਹੀਂ ਸੀ।
So tell your experience.
ਨਹੀਂ,
Okay.
Yes.
My experience of the movie? Yeah.
ਇੱਕ ਸਵਾਲ ਦਾ
As movie.
The experience for me was wonderful. It was my first bigger role in a feature movie, and I had a great time on set, working with everyone.
ਬਿਲਕੁਲ। ਮੇਰੀ ਗੱਲ ਸੁਣੋ, ਸਾਡੇ ਨਾ ਇੱਕ ਮੈਡਮ ਹੁੰਦੀ ਸੀ, ਮੈਂ ਤਾਂ ਪਹਿਲੇ
He is getting nervous.
ਬਾਬਾ, ਤੁਸੀਂ you are making everybody nervous.
Yeah, no, I think I'm
ਨਹੀਂ,
That's why nobody asking you question.
ਮੈਂ ਤਾਂ ਪਹਿਲੇ ਹੱਥ ਖੜੇ ਕਰ ਦਿੰਦਾ ਸੀ, ਉਹ ਆਉਂਦੇ Madam ਨਾਲ
me?
Yes.
ਡੰਡੇ ਨਾਲ ਲੱਗ ਜਾਂਦੇ।
Language problem.
Ah.
ਨਹੀਂ ਨਹੀਂ ਨਹੀਂ, ਨੋ ਨੋ ਇਸ਼ੂ।
It's okay.
Language barrier.
I'm chill. Don't worry.
Hooda ਭਾਈ, ਤੁਸੀਂ ਕਿੱਦਾਂ ਲੱਗਿਆ ਇੱਕ ਪੰਜਾਬੀ ਇੰਡਸਟਰੀ ਨਾਲ ਜੁੜੇ ਹੋ, ਪੰਜਾਬੀ ਜਿਹੜੇ ਇੰਨੇ ਜ਼ਬਰਦਸਤ ਸਿੰਗਰ ਨੇ, ਐਕਟਰ ਵੀ ਹੈਗੇ, ਇੰਨਾ ਹਾਸੇ ਵਾਲੇ ਜਿਹਨਾਂ ਦੀ ਫਿਲਮਾਂ ਪਹਿਲਾਂ ਵੀ ਆਈਆਂ, ਤੁਹਾਨੂੰ ਕਿੱਦਾਂ ਲੱਗਿਆ?
बहुत बढ़िया लगा, बहुत मज़ा आया।
ਹੂੰ ਹੂੰ
मैं बताऊं, जैसे बाबा भाई के साथ काम कर रहा था, मतलब उम्र में मेरे से छोटे हैं, लेकिन मैं दिल से पैर छू के काम शुरू करता था कि मतलब सच में इन्होंने बहुत कुछ सिखाया है जो मुझे सारी ज़िंदगी काम आने वाला है।
ਹੂੰ ਹੂੰ ਹੂੰ।
तो मज़ा आया मुझे।
ਆਰਮੀ ਦੀ ਨੌਕਰੀ ਤੋਂ ਬਾਅਦ ਸਿੰਗਿੰਗ ਵੱਲ ਆਏ, ਉਸ ਤੋਂ ਬਾਅਦ ਹੁਣ ਫਿਲਮਾਂ, ਉਹ ਵੀ ਪੰਜਾਬੀ ਫਿਲਮਾਂ ਨਾਲ ਜੁੜੇ। ਪਹਿਲੀ ਫਿਲਮ ਹੈ ਪੰਜਾਬੀ?
पहली फिल्म है मेरी, फिल्म ही पहली है।
ਅੱਛਾ, ਫਿਲਮ ਹੀ ਪਹਿਲੀ ਹੈ ਤੇ ਭਾਜੀ ਨਾਲ ਹੈ,
हाँ, मज़ा आया।
ਭਾਜੀ ਨਾਲ ਪੂਰਾ ਸਿੱਖਣ ਨੂੰ ਮਿਲਿਆ।
हाँ, मतलब आर्मी के बाद एक अलग जोन था ये मेरे लिए।
ਹੂੰ ਹੂੰ
मतलब मैं इंजॉय कर रहा हूँ, मैं भी, मेरी फैमिली भी, सब इंजॉय कर रहे हैं।
ਹੂੰ ਹੂੰ ਹੂੰ। ਭਾਜੀ, ਮੈਂ ਕਹਿੰਦਾ ਵੀ ਜਦੋਂ ਪ੍ਰਾਹੁਣੇ, ਮਤਲਬ ਆਪਾਂ ਪ੍ਰਾਹੁਣੇ 2 ਦੀ ਗੱਲ ਕਰੀਏ, ਚਲੋ ਪ੍ਰਾਹੁਣੇ ਤਾਂ ਪ੍ਰਾਹੁਣੇ ਹੁੰਦੇ ਨੇ, ਮੈਨੂੰ ਲੱਗਦਾ ਤੁਹਾਨੂੰ ਉੱਥੇ ਬਾਹਰ ਨਾ ਖਾਣ ਪੀਣ ਨੂੰ ਮਿਲਿਆ ਨਹੀਂ ਜਿਹੜਾ ਤੁਸੀਂ ਸੁੱਕ ਜੇ ਕੇ ਆ ਗਏ ਮੈਨੂੰ ਲੱਗਦਾ।
ਜੀ। ਨਹੀਂ, ਮੈਂ ਵੈਸੇ ਭਾਰ ਘਟਾ ਲਿਆ। ਮੈਂ
ਅੱਛਾ
ਇੰਨੀ ਮਿਹਨਤ ਕੀਤੀ ਹੈ, ਤੁਸੀਂ ਕੀ
ਅੱਛਾ
8-10 ਕਿਲੋ ਘਟਾ ਲਿਆ।
ਕਹਿ ਰਹੇ ਹੋ?
ਮੈਂ 10 ਕਿਲੋ ਘਟਾਇਆ weight।
ਅੱਛਾ।
ਤੇ ਬਸ ਵੈਸੇ ਹੀ ਮੈਂ ਲਾਸਟ ਈਅਰ ਅਸੀਂ ਵਰਲਡ ਟੂਰ ਤੇ ਸੀਗੇ, ਉਦੋਂ ਫਿਰ ਗੇਨ ਬਹੁਤ ਹੋ ਗਿਆ ਸੀ ਬਾਹਰ ਖਾ ਖਾ ਕੇ ਬੇ ਟਾਈਮਾਂ।
ਹੂੰ ਹੂੰ।
ਫਿਰ ਆ ਕੇ ਮੈਨੂੰ ਥੋੜਾ ਜਿਹਾ ਲੱਗਿਆ ਕਿ ਮੇਰਾ ਜ਼ਿਆਦਾ ਗੇਨ ਹੋ ਗਿਆ, ਸੋ ਇਸ ਕਰਕੇ ਮੈਂ ਫਿਰ ਘਟਾ ਲਿਆ।
ਬਿਲਕੁਲ, ਅਸੀਂ ਜਿਵੇਂ ਕਹਿੰਦੇ ਨਾ ਵੀ ਜਦੋਂ ਕਹਿੰਦੇ ਨੇ ਪ੍ਰਾਹੁਣਾ ਜਿਹੜਾ ਹੈਗਾ ਜਦੋਂ ਵੀ ਘਰੇ ਵੜਦਾ ਹੈ ਨਾ, ਕਹਿੰਦੇ ਵੀ ਦੂਰੀ ਪਰ ਲੱਗ ਜਾਂਦਾ, ਬੰਦਾ ਕਹਿੰਦਾ ਯਾਰ ਹੁਣ ਨਾ ਪ੍ਰਾਹੁਣੇ ਦੀ ਖਾਤਰਦਾਰੀ ਨਾ ਉਸ ਤਰੀਕੇ ਨਾਲ ਹੀ ਕਰਨੀ ਪੈਣੀ। ਉਹ ਸਾਡੇ ਪੰਜਾਬੀਆਂ 'ਚ ਅਕਸਰ ਹੀ ਹੁੰਦਾ, ਜਦੋਂ ਪ੍ਰਾਹੁਣੇ ਉਦੋਂ ਕਹਿੰਦੇ ਨੇ ਜਿਹੜੀ ਮੁਰਗੀ ਹੁੰਦੀ ਜਿਹੜੀ ਜ਼ਿਆਦਾ ਬੋਲਦੀ, ਕਹਿੰਦੇ ਅੱਜ ਇਹਨੂੰ ਹੀ ਬਣਾਇਆ।
ਜੀ ਜੀ। ਆ ਉਹਨੂੰ ਵੀ ਪਹਿਲਾਂ ਤਲਦੇ ਆ। ਜੀ ਜੀ ਜੀ।
ਇਦਾਂ ਹੀ ਹੁੰਦਾ ਭਾਜੀ, ਕਿਉਂਕਿ ਪ੍ਰਾਹੁਣਾ ਸਾਡੇ ਕਲਚਰ ਦੇ ਵਿੱਚ, ਮੈਨੂੰ ਲੱਗਦਾ ਇੰਡੀਅਨ ਕਲਚਰ ਦੇ ਵਿੱਚ ਪ੍ਰਾਹੁਣੇ ਦੀ ਬਹੁਤ ਵੱਡੀ ਇੱਕ ਅਹਿਮੀਅਤ ਆ।
ਇੱਦਾਂ ਹੀ ਹੁੰਦਾ ਨਾ।
ਮੈਨੂੰ ਲੱਗਦਾ ਕਿ ਆਪਣੇ ਤਾਂ ਇੱਥੇ ਵਿਆਹਾਂ 'ਚ ਵੀ ਕਹਿੰਦੇ ਕਿ ਜੇ ਪ੍ਰਾਹੁਣਾ ਖੁਸ਼ ਆ ਤਾਂ ਵਿਆਹ ਸਫਲ ਆ, ਤੇ ਜੇ ਕਿਤੇ
ਆ ਪ੍ਰਾਹੁਣਿਆਂ ਦੇ ਫਿਰ ਇਹ ਹੁੰਦਾ ਨਾ, ਕੋਈ ਨਾ ਕੋਈ ਗਰਾਰੀ ਫਸਾਉਣੀ ਹੁੰਦੀ ਹੈ, ਪਰ ਸਾਰੇ ਇੱਕ ਵਰਗੇ ਨਹੀਂ ਹੁੰਦੇ।
ਹਾਂ ਕੋਈ ਨਾ ਕੋਈ ਗਰਾਰੀ ਫਸਾ ਲਏ। ਹਾਂ, ਇਹ ਗੱਲ
ਜੇ ਹੁਣ ਤੁਸੀਂ ਪਤਾ ਨਹੀਂ ਕਿਹੜੇ ਪ੍ਰਾਹੁਣੇ ਉੱਥੇ ਜਾ ਕੇ ਬਣੇ, ਤੁਸੀਂ ਵੀ ਗਰਾਰੀਆਂ ਫਸਾਈਆਂ ਕਿ ਨਹੀਂ?
ਸਾਡਾ ਤਾਂ ਕਾਫੀ ਕੁਛ ਇਹਦੇ ਵਿੱਚ, ਸਹੀ ਗੱਲ ਆ, ਫਿਲਮ ਦੇ ਵਿੱਚ ਫਸਿਆ ਆ। ਤੁਸੀਂ ਵੇਖੋਗੇ ਤਾਂ
ਮੈਂ ਪੋਸਟਰ ਵੇਖਦਾ, ਇੱਕ ਪਾਸੇ ਤੁਸੀਂ ਕਹਿੰਦੇ ਬੇਬੇ ਮੈਂ ਨਹੀਂ, ਇੱਧਰ ਇੱਕ ਬੇਬੇ
ਤੁਸੀਂ ਵੇਖ ਲਓ ਕਿੰਨੀਆਂ ਲੱਤਾਂ ਫਸਾਈਆਂ। ਇਹ ਤਾਂ ਜੇ ਮਤਲਬ ਇਹ ਸਾਰੇ ਬੰਨੇ ਇਹੀ ਹਾਲ ਆ ਇਹਦੇ ਚ ਫਿਲਮ 'ਚ।
ਤੇ ਦੀਤੀ ਜੀ ਦੇਖੋ ਕਿੱਦਾਂ ਘੂਰ ਘੂਰ ਵੇਖੀ ਜਾਂਦੇ ਆ।
ਹਾਂਜੀ, ਇਹ
ਤੇ
ਰੰਗ ਬਦਲ ਗਏ ਤੁਹਾਡੇ।
ਐਵੇਂ ਘੂਰਦੀ ਰਹੇ।
ਇੱਕ ਜਿਹੜਾ ਉਹ ਸੀਨ ਜਾਇਆ ਨਾ ਵਿੱਚ, ਕਹਿੰਦੇ ਕਿਸ ਕਰਨੀ, ਕਹਿੰਦੇ ਮੈਂ ਨਹੀਂ ਕਰਨੀ ਭਰਾਵਾ। ਉਹ ਡਾਇਲੋਗ ਜਿਹਾ ਕੀ ਸੀ ਮਾੜਾ ਜਿਹਾ?
ਉਹ ਇਦਾਂ ਸੀਗਾ ਕਿ ਉਹ ਕਹਿੰਦਾ ਵੀ ਜੇ ਵਾਇਰਲ ਹੋ ਗਿਆ ਨਾ ਕਲਿੱਪ ਤਾਂ ਸਾਡੇ ਤਾਂ ਉੱਥੇ ਜਾਣਾ ਵੀ ਟ੍ਰੈਂਡਿੰਗ 'ਚ ਆ, ਤੇ ਉਹ ਸਾਡੇ ਲੋਕਾਂ ਨੇ ਤਾਂ ਕਹਿੰਦਾ ਮੈਨੂੰ ਉੱਥੋਂ ਪੰਜਾਬ 'ਚੋਂ ਕੱਢ ਦੇਣਾ ਆ ਵੀ ਜੇ ਕਿਸ ਵਾਲਾ ਸੀਨ ਵਾਇਰਲ ਹੋ ਗਿਆ, ਕਿਉਂਕਿ ਉਹ ਜਦੋਂ ਉਹ ਜਿਹੜਾ ਮੈਨੂੰ ਲੱਗਦਾ ਕ੍ਰਿਸਚੀਅਨਿਟੀ 'ਚ ਕਰਦੇ ਆ ਤਾਂ ਉਹਨਾਂ ਦਾ ਕਲਚਰ ਆਏ ਕਿ ਉਹ ਜਦੋਂ ਬਰਾਈਡ ਨੂੰ ਤੇ ਉਹ ਗਰੂਮ ਨੂੰ ਕਹਿੰਦੇ ਆ ਵੀ ਤੁਸੀਂ, ਸ਼ਾਇਦ ਉਹਨਾਂ ਦੇ ਕਲਚਰ ਦੇ ਵਿੱਚ ਆ, ਸੋ ਉਹ ਕਲਚਰ ਦੇ ਵਿੱਚ ਹੀ ਦਿਖਾਇਆ ਗਿਆ।
ਹੂੰ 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 ਬਿਲਕੁਲ, ਫਿਲਮ ਹੈ ਜਿਹੜਾ ਤੁਸੀਂ ਦਿਖਾਇਆ ਉਹ ਯੋਗਾ ਚੱਲ ਰਿਹਾ ਹੈ। ਸਾਡੇ ਵਾਲੇ ਤਾਂ ਕਹਿੰਦੇ ਨੇ ਸਵੇਰੇ ਸਵੇਰੇ ਉੱਠਦੇ ਆ, ਉਹ ਹੁੰਦੇ ਸੀ ਹੱਥ 'ਚ ਪਰੌਂਠੇ ਤੇ ਉਹ ਚੱਲੀ ਜਾਂਦਾ ਹਾਸੇ ਜੋ। ਹੁਣ ਉਹ ਚਲੋ ਪੁਰਾਣੀ ਚੀਜ਼ਾਂ ਨਹੀਂ ਰਹੀਆਂ, ਤੇ ਇੱਥੇ ਗੋਰਿਆਂ ਨੇ ਜਾ ਕੇ ਫਿਰ ਹਸਾਤਾ ਪੂਰਾ।
ਨਹੀਂ, ਹੁਣ ਤਾਂ ਮੈਨੂੰ ਲੱਗਦਾ ਆਪਣੇ ਲੋਕ ਵੀ ਬੜਾ ਬਹੁਤ, ਹਾਂ, ਇਹ ਕਿੰਨਾ ਯੋਗਾ ਕਰਦੀ ਆ, ਨਹੀਂ ਕਰਦੀ, ਬੜੇ ਕੌਨਸ਼ੀਅਸ ਹੋ ਗਏ ਹੁਣ ਤਾਂ।
ਉਹਨੇ ਹੁਣ ਤੱਕ ਆਇਆ ਸਿਹਤ ਪ੍ਰਤੀ ਹੋ ਗਿਆ ਨਾ,
ਹਾਂ
ਰਾਮਦੇਵ ਨੇ ਲਾਤਾ ਨਾ ਸਾਰਿਆਂ ਨੂੰ।
ਨਹੀਂ, ਪਰ ਚੰਗੀ ਗੱਲ ਹੈ ਜਦੋਂ ਸਵੇਰੇ ਉੱਠ ਕੇ ਥੋੜਾ ਜਿਹਾ ਐਕਸਰਸਾਈਜ਼ ਕਰਨੀ।
ਤੇ ਭਾਜੀ ਇੰਨੀ ਫਿੱਟ ਜਿਹੀ ਰਹਿਣ ਵਾਸਤੇ ਸਾਨੂੰ ਵੀ ਦੱਸੋ ਯਾਰ, ਸਾਡੇ ਤਾਂ ਢਿੱਡ ਜਿਹੇ ਨਿਕਲਣ ਲੱਗ ਗਏ।
ਭਾਜੀ ਕਿੱਥੇ ਠੀਕ ਆ ਤੁਸੀਂ?
ਨਹੀਂ, ਮੈਂ ਤਾਂ ਹੁਣ ਜਾ ਘਟਾਇਆ। ਸਾਡੇ ਕਈ ਬੰਦੇ ਜੇ ਕਹਿੰਦੇ ਸੀ ਭਾਜੀ ਨੂੰ ਪੁੱਛ।
ਭਾਜੀ ਰਹਿਣ ਦਿਓ, ਠੀਕ ਆ, ਬੜਾ ਔਖਾ ਔਖਾ ਹੀ ਕੰਮ ਆ, ਮਤਲਬ ਛੱਡਣਾ, ਖਾਣਾ ਪੀਣਾ ਛੱਡਣਾ ਔਖਾ ਹੀ ਆ।
ਤੇ ਕਿਵੇਂ ਮਤਲਬ ਫਿਲਮ ਦਾ ਜਿਹੜਾ ਸਾਰੀ ਜਿਹੜੀ ਕਿੰਨੇ ਟਾਈਮ 'ਚ ਫਿਲਮ ਬਣੀ ਤੇ ਫਿਲਮ ਵਿੱਚ ਇਹ ਹੁਣ
ਫਿਲਮ ਨੂੰ ਭਾਜੀ ਲੱਗੇ ਆਪਾਂ ਨੂੰ 30-40 ਦਿਨ ਲੱਗੇ ਉੱਥੇ ਯੂਕੇ।
ਹੂੰ
ਹਾਂਜੀ, ਅਸੀਂ ਸਾਰੇ ਇਕੱਠੇ ਹੀ ਸੀਗੇ, ਤਾਰਾ, ਅਜੇ, ਮੈਂ, ਅਦਿਤੀ, ਘੁੱਗੀ ਭਾਜੀ, ਕੈਥਰੀਨ ਇੱਕ ਇਹਦੇ ਵਿੱਚ ਲੇਡੀ ਆ, ਉਹਨਾਂ ਨੇ ਬਹੁਤ ਅੱਛਾ ਰੋਲ ਕੀਤਾ ਆ। ਔਸ਼ਨ ਬਰਾੜ ਸੀ ਕੁੜੀ, ਉਹ ਕੈਨੇਡਾ ਹੈ ਇਸ ਟਾਈਮ।
ਹੂੰ ਹੂੰ
ਸਾਰਿਆਂ ਦਾ ਸਾਡਾ ਇਕੱਠਾ ਹੀ ਸੀਗਾ। ਅਸੀਂ ਬਹੁਤ ਇਹਨੂੰ ਆਬਵੀਅਸਲੀ ਹੁੰਦਾ ਤਾਂ ਇਦਾਂ ਹੀ ਹੈ, ਜਦੋਂ ਤੁਸੀਂ ਸ਼ੂਟ ਕਰਦੇ ਆ ਤਾਂ ਤੁਸੀਂ ਇੱਕ ਦੂਜੇ ਨਾਲ ਇਹਨਾਂ ਕੋਲ ਮਿਲ ਕੇ ਰਹਿੰਦੇ ਆ, ਰੋਜ਼ ਤੁਸੀਂ ਸ਼ਾਮ ਤੱਕ ਲੰਬਾ ਸ਼ੂਟ ਕਰਦੇ ਆ, ਆਫਟਰ that ਫਿਰ ਤੁਸੀਂ ਮਿਲਦੇ ਆ, ਇੱਕ ਦੂਜੇ ਨੂੰ ਜਾਣਨ ਦਾ ਵੀ ਮੌਕਾ ਮਿਲਦਾ।
ਹੂੰ ਹੂੰ
ਔਰ ਫਿਲਮ ਦੇ ਵਿੱਚ ਕੁਝ ਸਟੋਰੀਜ਼ ਇਦਾਂ ਦੀਆਂ ਹੁੰਦੀਆਂ ਕਿ ਤੁਸੀਂ ਬਹੁਤ ਫਨ ਕਰਦੇ ਆ, ਔਰ ਇਹ ਫਿਲਮ ਹੀ ਇੰਨੀ ਖੂਬਸੂਰਤ ਆ ਕਿ ਬਹੁਤ ਮਜ਼ਾ ਆਇਆ।
ਭਾਜੀ ਜਿਵੇਂ ਪਿੰਡਾਂ 'ਚ ਆਪਣੇ ਜਦੋਂ ਸ਼ੂਟਿੰਗ ਆ ਜਾਏ ਤਾਂ ਕਹਿੰਦੇ ਨੇ ਸੱਤਾਂ ਪਿੰਡਾਂ ਦੇ ਕਹਿੰਦੇ ਜਵਾਕ ਇਕੱਠੇ ਹੋ ਕੇ ਕਹਿੰਦੇ, ਗੋਰੇ ਵੀ ਫਿਰ ਇਕੱਠੇ ਹੋਏ ਸੀ ਜਦੋਂ ਉੱਥੇ ਸ਼ੂਟਿੰਗ ਚੱਲ ਰਹੀ ਸੀ?
ਮਤਲਬ ਮੈਨੂੰ ਲੱਗਦਾ ਉੱਥੇ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ ਦੇਖਣ ਦਾ, ਸਾਰੇ ਬਿਜ਼ੀ ਬਿਜ਼ੀ ਆ।
ਅੱਛਾ।
ਔਰ ਜੇ ਤੁਸੀਂ ਕਿਤੇ ਸੈਂਟਰਲ ਲੰਡਨ ਜਾਓ ਤਾਂ ਸਮ ਟਾਈਮ ਇੱਦਾਂ ਹੁੰਦਾ ਕਿ ਜੇ ਉੱਥੇ ਕਿਤੇ ਲੋਕ ਘੁੰਮਣ ਆਉਣ ਤਾਂ ਉਹ ਦੇਖ ਲੈਣ, ਬਟ ਉੱਥੇ ਤਾਂ ਲੰਡਨ 'ਚ ਤਾਂ ਸ਼ੂਟਿੰਗ ਚੱਲਦੀਆਂ ਹੀ ਬਹੁਤ ਆ ਨਾ।
ਸਾਡੇ ਵੱਲ ਤਾਂ ਲੰਗਰ ਲਾ ਦਿੰਦੇ ਨੇ ਕਹਿੰਦੇ।
ਨਹੀਂ, ਲੰਡਨ ਸ਼ੂਟਿੰਗ ਚੱਲਦੀਆਂ ਹੀ ਬਹੁਤ ਆ ਕਿਉਂਕਿ
ਨਹੀਂ, ਮੈਂ ਕਹਿੰਦਾ ਸਾਡੇ ਵੱਲ ਤਾਂ ਲੰਗਰ ਹੀ ਲਾ ਦਿੰਦੇ ਤੇ ਸ਼ੂਟਿੰਗ ਚੱਲਦੇ, ਕਹਿੰਦੇ ਸਾਡੇ ਫਲਾਣੇ ਟੱਬਰ ਵੱਲੋਂ ਲੰਗਰ ਆ।
ਹਾਂਜੀ, ਨਾ ਆਪਣੇ ਲੋਕਾਂ ਲਈ ਤਾਂ ਵੇਖੋ, ਆਪਣੇ ਲੋਕ ਤਾਂ ਵੈਸੇ ਹੀ ਬਹੁਤ ਪਿਆਰ ਸਤਿਕਾਰ ਦਿੰਦੇ। ਜਦੋਂ ਅਸੀਂ ਪਿੰਡਾਂ 'ਚ ਸ਼ੂਟ ਵੀ ਕਰਦੇ ਹਾਂ ਤਾਂ ਬਹੁਤ ਪਿਆਰ ਦਿੰਦੇ ਆ, ਕੋਈ ਸ਼ੱਕ ਨਹੀਂ।
ਹੂੰ ਹੂੰ ਹੂੰ
ਅਸੀਂ ਲੋਕ ਇਸੇ ਚੱਕਰ 'ਚ ਤਾਂ ਜਾਣੇ ਜਾਂਦੇ ਹਾਂ ਪਿਆਰ ਮੁਹੱਬਤ ਕਰਕੇ।
ਬਾਬਾ ਭਾਜੀ, ਇੱਕ ਤੁਹਾਡੀ ਇੱਕ ਉਹ ਜਿਹੜੀ ਸ਼ਖਸੀਅਤ ਹੈਗੀ, ਅਸੀਂ ਅੱਜ ਉਹ ਪੁੱਛਣਾ ਚਾਹੁੰਦੇ ਹਾਂ ਕਿ ਇੱਕ ਹੁੰਦਾ ਖੁੱਲ੍ਹੀ ਕਿਤਾਬ ਬੰਦਾ ਹੁੰਦਾ ਵੀ ਜਿਹੜਾ ਸਾਹਮਣੇ ਸਭ ਕੁਛ ਜੋ ਅਸੀਂ ਤੁਹਾਨੂੰ ਸੁਣਦੇ ਹਾਂ, ਜੋ ਤੁਸੀਂ ਜਜ਼ਬਾਤ ਲੋਕਾਂ ਦੇ ਵੀ ਰੱਖਦੇ ਹੋ, ਜਿਹੜੇ ਤੁਸੀਂ ਬੋਲਦੇ ਹੋ, ਸ਼ਬਦ ਤੁਹਾਡੇ ਮੂੰਹ ਚੋਂ ਨਿਕਲਦੇ ਆ, ਜਿਹੜੀ ਸੱਚਾਈ ਉਹ ਅਸਲ ਜ਼ਿੰਦਗੀ 'ਚ ਵੀ ਇੱਦਾਂ ਹੀ ਹੈ।
ਭਾਜੀ, ਤੁਸੀਂ ਗੱਲ ਹੀ ਉਹ ਕਰੋਗੇ ਜਿਹੜੀ ਤੁਹਾਡੇ ਸੁਭਾਅ ਨਾਲ ਮੈਚ ਕਰਦੀ ਹੋਵੇ ਨਾ, ਕਿਉਂਕਿ ਤੁਸੀਂ ਹਮੇਸ਼ਾ ਉਹ ਪਿੱਕ ਹੀ ਉਹ ਕਰੋਗੇ ਜੋ ਤੁਹਾਡੇ ਸੁਭਾਅ ਦੇ ਵਿੱਚ ਹੋਊਗਾ।
ਹੂੰ ਹੂੰ
ਨਹੀਂ ਤਾਂ ਆਊਟ ਆਫ the range ਜਾ ਕੇ ਕੋਈ ਵੀ ਚੀਜ਼ ਤੁਸੀਂ ਕਰੋਗੇ ਤਾਂ ਉਹ ਜਾਂ ਤਾਂ ਤੁਹਾਡੇ ਮਤਲਬ ਦੀ ਨਹੀਂ ਹੋਊਗੀ ਜਾਂ ਫਿਰ ਉਹ ਤੁਹਾਨੂੰ ਨਹੀਂ ਉਨਾ ਜ਼ਿਆਦਾ ਸਕਸੈਸਫੁਲ ਕਰੂਗੀ। ਸੋ ਮੈਨੂੰ ਲੱਗਦਾ ਕਿ ਇਹ ਸੁਭਾਅ ਤਾਂ ਕੁਦਰਤ ਜਿਹੜਾ ਬੰਦੇ ਨੂੰ ਦੇ ਦਿੰਦੀ ਆ, ਉਹ ਨਹੀਂ ਬਦਲ ਸਕਦਾ ਕਦੀ ਵੀ। ਹਾਂ, ਇਹ ਚੇਂਜਸ ਜ਼ਰੂਰ ਤੁਸੀਂ ਲਿਆ ਸਕਦੇ ਆ ਕਿ ਤੁਸੀਂ ਘੱਟ ਕਰਤਾ ਬੋਲਣਾ ਜਾਂ ਇਹ ਕਰਤਾ, ਪਰ ਮੈਨੂੰ ਲੱਗਦਾ ਕਿ ਇੱਕ ਜਿਹੜਾ ਤੁਹਾਡਾ ਜੋ ਤੁਸੀਂ ਪੜ੍ਹਿਆ ਆ, ਜੋ ਤੁਸੀਂ ਸਿੱਖਿਆ ਆ, ਉਹ ਹੀ ਮੈਨੂੰ ਲੱਗਦਾ ਤੁਹਾਡੇ ਕੰਮ ਆਉਂਦਾ।
ਹੂੰ ਹੂੰ ਅਜੇ ਭਾਜੀ, ਆਪਾਂ ਗੱਲ ਕਰੀਏ ਤਾਂ ਤੁਹਾਡੀ ਜਿਹੜੀ ਹਰਿਆਣੇ ਦੀ ਜਿਹੜੀ ਗਾਇਕੀ ਹੁੰਦੀ ਹੈ ਆਪਣੇ ਨਾਲ ਤਾਂ ਬਹੁਤ ਅਲੱਗ ਹੁੰਦੀ ਹੈ।
ਜੀ।
ਇਹਨਾਂ ਦੇ ਨਾਚ ਨੱਚਣ ਦਾ ਸਟਾਈਲ ਵੀ, ਮੈਂ ਨਾ ਇੱਕ ਕੈਥਲ ਸਾਈਡ ਗਿਆ ਸੀ, ਨੱਚਣ ਦੇ ਸਟਾਈਲ ਹੀ ਅਲੱਗ ਨੇ
ਇੰਟਰਵਿਊ ਕਰਦਾ, ਹੋਰ ਹੀ ਕਿਤੇ ਵੇਖੀ ਜਾ ਰਿਹਾ,
हाँ, देसी।
ਉੱਧਰ, ਹੈ ਪੂਰਾ ਦੇਸੀ ਸਿਸਟਮ ਅੱਜ ਵੀ ਚੱਲਦਾ ਹੈ।
ਸਮਝ ਨਹੀਂ ਆ ਰਿਹਾ, ਉਹ ਲਾਈਟ ਹੀ ਵੇਖੀ ਜਾ ਰਿਹਾ,
यहाँ भंगड़ा चलता है, हमारे यहाँ देसी।
ਨਹੀਂ, ਬਹੁਤ ਤੁਹਾਡੀ ਅਸੀਂ ਫੈਨ ਫੋਲੋਇੰਗ ਦੇਖੀ ਹੈ, ਤੁਹਾਡੇ ਬਹੁਤ ਜ਼ਿਆਦਾ ਲੋਕ ਤੁਹਾਨੂੰ ਪਸੰਦ ਕਰਦੇ ਨੇ ਤੇ ਫਿਲਮ ਵਿੱਚ ਵੀ ਫਿਰ ਹੁਣ ਲੋਕਾਂ ਨੂੰ ਪਤਾ ਚੱਲ ਗਿਆ ਕਿ ਅਜੇ ਹੁੱਡਾ ਫਿਲਮ ਵਿੱਚ ਵੀ ਆ ਰਹੇ ਨੇ।
ਇੱਕੋ ਗੱਲਾਂ ਕਰ ਕਰਕੇ
हाँ, बिल्कुल पता चल रहा है और लोग वेट कर रहे हैं, अच्छा लग रहा है।
ਹੂੰ
मतलब हरियाणा ही नहीं, हमारे साथ हरियाणा, यूपी, राजस्थान, हम तीनों को साथ ही लेके चलते हैं।
ਹੂੰ ਹੂੰ
मतलब सेम भाषा है हमारी, तो मतलब सभी लोग इंतज़ार कर रहे हैं।
ਛੋਟੇ ਵੱਡੇ ਭਰਾ ਇਕੱਠੇ ਕਰਤੇ ਫਿਲਮ ਵਿੱਚ, ਹੈ ਨਾ?
हाँ हाँ, सब इंतज़ार कर रहे हैं कि फिल्म आ रही है पहली।
ਬਿਲਕੁਲ। ਬਾਬਾ ਜੀ, ਹੁਣ ਨਾਲ ਤੁਹਾਡੇ ਨਾਲ ਕਮੇਡੀ 'ਚ ਮਤਲਬ ਇੱਥੇ ਸਟੋਰੀ, ਥੋੜ੍ਹੀ ਸਟੋਰੀ ਦੱਸ ਜਿਹੜੇ ਲੋਕਾਂ ਨੂੰ ਜੁੜੇ ਨੇ ਕਿ ਵਾਕਿਆ ਹੀ ਬਾਬਾ ਜੀ ਬਾਹਰ।
ਕਾਮੇਡੀ ਤਾਂ ਭਾਜੀ ਟ੍ਰੇਲਰ ਹੀ ਦੱਸ ਦਿੰਦਾ। ਟ੍ਰੇਲਰ ਹੀ ਮੈਨੂੰ ਲੱਗਦਾ ਕਿ ਲੋਕਾਂ ਨੇ ਬਹੁਤ ਪਸੰਦ ਕੀਤਾ।
ਹੂੰ
ਤੁਸੀਂ ਟ੍ਰੇਲਰ ਵੇਖੋ, ਉਹਦੇ 'ਚ ਤੁਹਾਨੂੰ ਪਤਾ ਚੱਲ ਜਾਣਾ ਕਿ ਫਿਲਮ 'ਚ ਹੋਣ ਕੀ ਵਾਲਾ ਆ। ਬਾਕੀ ਤਾਂ ਮੈਨੂੰ ਲੱਗਦਾ ਕਿ ਟ੍ਰੇਲਰ ਤੋਂ ਬਾਅਦ ਮੈਂ ਜੇ ਕੁਛ ਵੀ ਦੱਸਿਆ ਤਾਂ ਉਹ ਫਿਰ ਫਿਲਮ ਦਾ ਟਵਿਸਟ ਹੀ ਖਰਾਬ ਹੋ ਜਾਣਾ, ਕਿਉਂਕਿ ਇੱਕ ਡਾਇਰੈਕਟਰ ਟ੍ਰੇਲਰ ਉਹ ਬਣਾਉਂਦਾ ਆ ਜਿਹਦੇ 'ਚ ਵਿੱਚ ਸਸਪੈਂਸ ਵੀ ਰਵੇ।
ਹੂੰ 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 ਹੂੰ
ਸੋ ਫਿਲਮ ਤੁਸੀਂ ਦੇਖੋਗੇ ਤਾਂ ਤੁਹਾਨੂੰ ਫਿਲਮ ਦੇਖ ਕੇ ਹੀ ਮਜ਼ਾ ਆਉਣਾ ਆ। ਸੋ ਅਸੀਂ ਚਾਹੁੰਦੇ ਕਿ ਤੁਸੀਂ ਜਾ ਕੇ ਥੀਏਟਰ 'ਚ ਫਿਲਮ ਦੇਖੋ, ਪਰਿਵਾਰਾਂ ਨਾਲ ਦੇਖੋ, ਆਪਣੇ ਮਾਂ-ਬਾਪ, ਭੈਣ ਭਰਾਵਾਂ ਨਾਲ ਦੇਖੋ, ਤੁਹਾਨੂੰ ਮਜ਼ਾ ਆਊਗਾ।
ਕਿਉਂਕਿ ਤੁਹਾਡੀ ਅੱਗੇ ਵੀ ਫਿਲਮ ਜਿਹੜੀ ਆਈ ਸੀ ਨਾ, ਉਹ ਵੇਖ ਬਰਾਤਾਂ, ਉਹਨੂੰ ਜਦੋਂ ਵੇਖੀਏ ਨਾ, ਜਿਹੜੀ ਤੁਹਾਡੀ ਉਹਦੇ 'ਚ ਉਹ ਜਿਹੜੀ ਇੱਕ ਟੀਚਰ ਵਾਲਾ ਕੰਮ ਜਾਂਦਾ, ਉਹ ਟੀਚਰ ਵਾਲਾ ਜਿਹੜਾ ਕਹਿੰਦੇ ਜਦੋਂ ਕੰਧ ਤੋਂ ਜਿਹੜੀ ਆਵਾਜ਼ ਨਿਕਲਦੀ ਸੀ ਨਾ, ਕਹਿੰਦੇ ਉੱਥੇ ਐ ਪੂਰਾ ਹਾਸਾ ਸ਼ੁਰੂ ਹੋ ਜਾਂਦਾ ਸੀ।
ਹਾਂਜੀ, ਵੇਖ ਬਰਾਤਾਂ। ਹਾਂਜੀ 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 ਹਾਂਜੀ, ਉਹ ਜੀ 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 ਵੀਰ ਜੀ, ਇਹ ਵੀ ਸੋਹਣੀ ਫਿਲਮ ਆ, ਬਹੁਤ ਸੋਹਣੀ ਫਿਲਮ ਆ ਇਹ ਵੀ।
ਤੇ ਬਿਲਕੁਲ ਜੋ ਅਸੀਂ ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕਿਉਂਕਿ ਜਿਹੜੇ ਦਰਸ਼ਕ ਹੁੰਦੇ ਨੇ ਉਹ ਚਲੋ ਤੁਹਾਡੇ ਨਾਲ ਗਾਇਕੀ ਨਾਲ ਜੁੜੇ ਹੋਏ ਨੇ, ਹੁੱਡਾ ਭਾਜੀ ਦਾ ਬਹੁਤ ਵੱਡੇ ਦਰਸ਼ਕ ਹੈਗੇ ਨੇ, ਤੇ Parahuna 2 ਜਦੋਂ ਆਏਗੀ ਤਾਂ ਪੂਰੇ ਵਰਲਡ ਵਾਈਡ ਲੱਗੇਗੀ, ਤਾਂ ਇੱਕ ਉਮੀਦ ਹੁੰਦੀ ਹੈ ਹਰ ਇੱਕ ਦਰਸ਼ਕਾਂ ਤੋਂ ਆਪਾਂ ਨੂੰ।
ਨਹੀਂ, ਦੇਖੋ, ਅਸੀਂ ਤਾਂ ਬੈਠੇ ਹੀ ਇਸੇ ਲਈ ਆ ਕਿ ਅਸੀਂ ਇੱਕ ਫਿਲਮ ਬਣਾਈ ਆ, ਸਾਰਿਆਂ ਲੋਕਾਂ ਦੀ ਮਿਹਨਤ ਆ।
ਹੂੰ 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 ਹੂੰ
Even Tara, she has come from the UK, so for promotion and for movie.
ਬਿਲਕੁਲ।
So ਮੈਨੂੰ ਲੱਗਦਾ ਕਿ ਅਸੀਂ ਸਾਰੇ ਬੈਠੇ ਹਾਂ, ਤੁਸੀਂ ਵੀ ਕਹੋ ਕੁਝ ਵੀ, 29 ਮਾਰਚ ਨੂੰ ਫਿਲਮ ਦੇਖੋ ਔਰ ਪਰਿਵਾਰ ਨਾਲ ਦੇਖਿਓ,
ਬਾਕੀ ਇੱਕ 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 ਇੱਕ
Family entertainment.
ਕਿਉਂਕਿ Family ਐਂਟਰਟੇਨਮੈਂਟ।
ਇੱਕ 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 ਕੰਮ ਤਾਂ ਜ਼ਰੂਰ ਕਰਤਾ ਤੁਸੀਂ, ਜਿਵੇਂ ਕਹਿੰਦੇ ਨਾ ਵੀ ਗੋਰੇ ਪੰਜਾਬ 'ਚ ਲੈ ਆਂਦੇ, ਗੋਰਿਆਂ ਦੀ ਜਿਹੜੀਆਂ ਫਿਲਮਾਂ ਵਿੱਚ ਵੀ ਪੰਜਾਬ ਵਿੱਚ ਫਿਲਮਾਂ 'ਚ ਲੈ ਕੇ ਆਏ।
ਦੇਖੋ, ਹੁਣ ਤਾਂ ਗਲੋਬਲੀ ਇੰਨਾ ਵਧੀਆ ਹੋ ਗਿਆ ਕਿ ਇਹ ਲੋਕ ਵੀ ਇੰਜੋਏ ਕਰਦੇ ਆ।
ਹਾਂ ਹਾਂ, ਇਕੱਠੇ ਕਰਤੇ।
ਪੰਜਾਬੀ ਬੋਲੀ ਹੁਣ ਬਹੁਤ ਜ਼ਿਆਦਾ ਸਪਰੈਡ ਹੋ ਰਹੀ ਆ, culture.
ਇਹਨਾਂ ਵਿਚਾਰਿਆਂ ਨੂੰ ਚਾਹੇ ਸਮਝ ਨਾ ਆਵੇ ਨਾ ਆਵੇ, ਉਹ ਜਿਹੜੀ ਆਪਣੀ ਟਿਊਨ ਹੁੰਦੀ ਨੇ ਪੰਜਾਬੀਆਂ ਤੇ ਡਾਂਸ ਭੰਗੜੇ ਇਹਨਾਂ ਦੇ ਆਪਾਂ ਜ਼ਰੂਰ ਵੇਖੇ ਨੇ।
Yes, she is good actress, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ। ਸੋ ਤੁਸੀਂ ਦੇਖੋ 29 ਮਾਰਚ ਨੂੰ ਸਿਨੇਮੇ ਘਰਾਂ ਦੇ ਵਿੱਚ Parahuna 2, ਤੇ ਸਾਡੇ ਸਾਰੇ ਵੱਲੋਂ ਅਪੀਲ ਆ, ਤੁਹਾਨੂੰ ਬਹੁਤ ਮਜ਼ਾ ਆਊਗਾ ਔਰ ਸਾਡੀ ਬਹੁਤ ਸੋਹਣੀ ਫਿਲਮ ਆ, so please go and watch.
Hooda ਭਾਈ, ਤੁਸੀਂ ਇੱਕ ਹਰਿਆਣੇ ਦੇ ਆਡੀਅੰਸ ਵਾਸਤੇ ਇੱਕ ਹਰਿਆਣੀ ਭਾਸ਼ਾ 'ਚ ਦੱਸੋ, ਮੈਂ ਤਾਂ ਕਹਿੰਦਾ ਉਵੇਂ ਬੋਲ ਕੇ।
ਹਾਂ
मेरी सब हाथ जोड़ के रिक्वेस्ट है, सारे अपने परिवार के देखने जाइयो, कति मजा आवेगा, स्वाद आवेगा और Entertainment की फुल गारंटी है। बहुत बढ़िया फिल्म बनाई है, पूरी टीम की मेहनत है, जरूर जाइयो। Thank you.
Tara, say some words about movie.
Okay, we're all very excited for this movie release. It's going to be very entertaining, so please go ahead and watch.
Yes.
Yes, thank you ਸਾਰਿਆਂ ਦਾ ਧੰਨਵਾਦ ਜੀ।
Thank you, bhai. Thank you so much, sir.
so Parahuna 2 movie 29 March ਨੂੰ ਪੂਰੇ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਤੇ ਪੂਰੇ ਅਸੀਂ ਦਰਸ਼ਕਾਂ ਨੂੰ ਕਹਾਂਗੇ ਜ਼ਰੂਰ, ਜਿਵੇਂ ਪਹਿਲਾਂ ਲੋਕ ਜਾਂਦੇ ਸੀ ਟਰਾਲੀਆਂ ਟਰੈਕਟਰਾਂ, ਚਲੋ ਹੁਣ ਤਾਂ ਸਮਾਂ ਬਦਲ ਗਿਆ, ਪਰ ਉਸੇ ਤਰ੍ਹਾਂ ਪੂਰੇ ਪਰਿਵਾਰਾਂ ਨਾਲ ਦੇਖਣ ਆਉਣ।
Yes.
ਸੋ ਜੁੜੋ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।